ਸਾਨੇ ਸਾਈਡ ਤੇ ਹੋ ਜਾ, ਤੇਰੇ ਸਿਰ ਤੇ ਮਾਰ ਦੇਣਾ। ਕਲਾਸਰੂਮ ਆ ਨਾ ਬਾਬੂ ਇਹ?
ਇਹ ਲੈਬ ਆ।
ਇਹ ਕੰਪਿਊਟਰ ਲੈਬ, ਕੰਪਿਊਟਰ ਲੈਬ। ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੋਗ ਕਰਦੇ ਆ ਜੀ ਸ਼ੁਰੂ। ਤੇ ਸਭ ਤੋਂ ਪਹਿਲਾਂ ਪੀਵਾਂਗੇ ਆਪਾਂ ਆਪਣੀ ਫੇਵਰਟ ਕੌਫੀ, ਬਲੈਕ ਕੌਫੀ। ਹਾਂਜੀ, ਤੇ ਅੱਜ ਆਪਾਂ ਜਾਵਾਂਗੇ ਸ਼ੇਰੇ ਦੇ ਸਕੂਲ, ਵਿਜ਼ਿਟ ਕਰਾਂਗੇ ਜਾ ਕੇ ਤੇ ਦੇਖਦੇ ਆਂ। ਤੇ ਚਲੋ ਫਿਰ ਚੱਲੀਏ ਜਾ ਕੇ, ਅੱਜ ਜੇ ਹੋਇਆ ਤੇ ਅੱਜ ਆਪਾਂ ਸ਼ੇਰੇ ਦੀ ਐਡਮਿਸ਼ਨ ਕਰਾ ਕੇ ਆਵਾਂਗੇ ਸਕੂਲੇ ਜਾ ਕੇ। ਚਲੋ ਫਿਰ ਚੱਲੀਏ। ਸ਼ੇਰਾ ਤਾਂ ਬੜਾ ਐਕਸਾਈਟਡ ਆ, ਉਹ ਦੇਖੋ ਬਾਹਰ ਕੀ ਕਰਦਾ, ਪਹਿਲਾਂ ਹੀ ਬਾਹਰ ਖੜਾ, ਕਹਿੰਦਾ ਪਾਪਾ ਚੱਲੋ। ਪਰ ਆਪਾਂ ਸ਼ੇਰੇ ਨੂੰ ਲੈ ਕੇ ਨਹੀਂ ਜਾਣਾ, ਬਾਅਦ ਚੋਂ ਜਾਵਾਂਗੇ ਮੈਂ ਤੇ ਮੇਰੀ ਵਾਈਫ। ਉੱਦਾਂ ਹੁਣ ਮੈਂ ਜਾ ਕੇ ਪਤਾ ਕਰਕੇ ਨਾ ਵੀ ਕਿੰਨਾ ਕੁ ਆਪਾਂ ਨੂੰ ਚਾਰਜਸ ਪੈਂਦੇ ਆ ਜਾਂ ਸਾਲ ਦਾ ਜਾਂ ਕੀ ਹੈ ਨਾ, 6 ਮਹੀਨੇ ਜਾਂ ਜੋ ਵੀ ਆ, ਸਾਰਾ ਆਪਾਂ ਡਿਸਕਸ ਕਰਕੇ ਆਵਾਂਗੇ, ਕਿਉਂਕਿ ਇੱਕ ਦੋ ਸਕੂਲ ਆਪਾਂ ਵਿਜ਼ਿਟ ਕਰ ਲਈਏ। ਸੈਕਰਡ ਹਾਰਟ ਦੇ ਫਾਰਮ ਤਾਂ ਆਪਾਂ ਭਰੇ ਹੀ ਹੋਏ ਆ। ਬਾਕੀ ਚਲੋ ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਕਿਹੜੇ ਸਕੂਲ ਜਾਣਾ। ਚਲੋ ਫੇਰ ਚੱਲੀਏ। ਹਾਂਜੀ, ਆਪਾਂ ਆ ਗਏ ਆ ਜੀ ਸਕੂਲ ਤੇ ਹੁਣ ਤੁਹਾਨੂੰ ਦੱਸਦੇ ਆ ਤੇ ਅੰਦਰ ਜਾ ਕੇ ਕਰਾਨੇ ਆ ਆਪਾਂ ਐਡਮਿਸ਼ਨ। ਐਡਮਿਸ਼ਨ ਕਰਾ ਹੀ ਦਵਾਂਗੇ ਆਲਮੋਸਟ ਜੇ ਆਪਾਂ, ਵੈਸੇ ਤਾਂ ਪਸੰਦ ਆ ਸਕੂਲ। ਤੁਹਾਨੂੰ ਮੈਂ ਦੱਸਦਾ ਕਿਹੜਾ ਆ, ਪਹਿਲਾਂ ਆਪਾਂ ਉਹਦੀ ਐਡਮਿਸ਼ਨ ਕਰਾ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਆਪਾਂ ਆਏ ਆ ਜੀ ਗ੍ਰੀਨਲੈਂਡ ਸਕੂਲੇ ਤੇ ਉਹਨਾਂ ਨੇ ਆਪਣਾ ਮੈਨਿਊ ਦੇ ਦਿੱਤਾ ਆਪਾਂ ਨੂੰ ਤੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਫੀਸ ਜਾਂ ਐਡਮਿਸ਼ਨ। ਤੇ ਮੈਂ ਆਪਣੀ ਵਾਈਫ ਨੂੰ ਸੈਂਡ ਕੀਤਾ, ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਐਡਮਿਸ਼ਨ ਕਰਾ ਦਿਓ। ਨਾਲ ਦੀ ਨਾਲ ਆਪਾਂ ਐਡਮਿਸ਼ਨ ਦਾ ਫਾਰਮ ਵੀ ਭਰਤਾ ਤੇ ਆਪਾਂ ਫਾਈਨਲੀ ਸ਼ੇਰੇ ਦੀ ਇੱਥੇ ਐਡਮਿਸ਼ਨ ਕਰਾਤੀ ਆ। ਤੇ ਹੁਣ ਆਪਾਂ ਵਿਜ਼ਿਟ ਕਰਦੇ ਆ ਅੰਦਰ। ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਬੱਚਿਆਂ ਦੀ ਐਕਟੀਵਿਟੀਜ਼, ਬੱਚਿਆਂ ਨੂੰ ਹਰ ਇੱਕ ਤਿਉਹਾਰ ਮਨਾਉਂਦੇ ਬੱਚਿਆਂ ਨੂੰ ਸਿਖਾਉਂਦੇ ਆ ਪੰਜਾਬ ਦਾ ਕਲਚਰ। ਤੇ ਚਲੋ ਜੀ, ਆਪਾਂ ਨੂੰ ਤਾਂ ਸਾਰਾ ਕੁਝ ਠੀਕ ਲੱਗਿਆ ਤੇ ਹੁਣ ਆਪਾਂ ਚੱਲਦੇ ਆਂ ਘਰੇ, ਘਰੇ ਆ ਕੇ ਮਿਲਦੇ।
A few moments later.
ਜੀ, ਆਪਾਂ ਆ ਗਏ ਹਾਂ ਜੀ ਘਰੇ ਤੇ ਸ਼ੇਰੇ ਦੀ ਐਡਮਿਸ਼ਨ ਆਪਾਂ ਕਰਾ ਦਿੱਤੀ ਆ ਫਾਈਨਲੀ ਗ੍ਰੀਨਲੈਂਡ ਦੇ ਵਿੱਚ। ਚਲੋ, ਆਪਾਂ ਆਪਣਾ ਜਿਹੜਾ ਸਿਸਟਮ ਸੀ ਦਿਮਾਗ ਤੋਂ ਬੋਝ ਲਾਹ ਤਾ ਤੇ ਐਡਮਿਸ਼ਨ ਫਾਈਨਲੀ ਉਹਦੀ ਕਰਾਤੀ। ਖੁਸ਼ ਆ ਸਾਨੀ?
ਹਾਂਜੀ।
ਓਕੇ। ਹੁਣ ਅੱਜ ਸ਼ੇਰਾ ਬੈਗ ਲੈ ਕੇ ਕਹਿੰਦਾ ਨੀ ਮੈਂ ਸਕੂਲ ਜਾਣਾ, ਸਕੂਲ ਜਾਣਾ, ਹੁਣ ਉਹਨੂੰ ਸੱਚੀ ਜਾਣਾ ਪੈਣਾ। ਮਾਰਚ ਚੋਂ ਕਲਾਸਾਂ ਸਟਾਰਟ ਆ। ਹਾਂ, ਮਾਰਚ ਤੋਂ ਕਲਾਸਾਂ ਸਟਾਰਟ ਆ ਤੇ ਮਾਰਚ ਤੋਂ ਜਾਊਗਾ ਆਪਣਾ ਸ਼ੇਰਾ ਸਕੂਲ। ਤੇ ਇੱਕ ਅਟੈਚਮੈਂਟ ਹੁੰਦੀ ਨਾ, ਬੰਦਾ ਜਦੋਂ ਇਮੋਸ਼ਨਲ ਜਿਹਾ ਹੁੰਦਾ ਨਾ, ਉਦਾਂ ਫੀਲ ਹੁੰਦਾ ਵੀ ਯਾਰ ਬੱਚਾ ਸਾਡਾ ਸਕੂਲ ਜਾਊਗਾ ਵੀ ਕਿੱਦਾਂ, ਹਨਾ। ਮੈਂ ਉੱਥੇ ਕਲਾਸਿਸ ਦੇਖ ਕੇ ਆਇਆ, ਬਹੁਤ ਬਹੁਤ ਜ਼ਿਆਦਾ ਵਧੀਆ, ਹਾਈ ਕੁਆਲਿਟੀ ਰੂਮ, AC, ਸਾਰਾ ਕੁਝ ਸੀ। ਐਕਟੀਵਿਟੀ ਬਹੁਤ ਆ, ਬਹੁਤ ਜ਼ਿਆਦਾ।
ਚਲੋ, ਹੁਣ ਸ਼ੇਰਾ ਆਪਣਾ ਜਾਊਗਾ ਜੀ ਮਾਰਚ ਤੋਂ ਸਕੂਲ। ਤੇ ਸਕੂਲ ਅਸੀਂ ਜ਼ਿਆਦਾ ਤਾਂ ਨਹੀਂ ਦਿਖਾ ਸਕੇ ਕਿਉਂਕਿ ਵੀਡੀਓ ਅਲਾਓ ਨਹੀਂ ਤੇ ਆਪਾਂ ਵੀ ਨਹੀਂ ਇਸ ਚੀਜ਼ ਨੂੰ ਸਹੀ ਸਮਝਿਆ। ਜਿੰਨਾ ਕੁ ਹੋਇਆ ਤੁਹਾਨੂੰ ਦਿਖਾਇਆ, ਫਾਰਮ ਭਰਿਆ ਤੇ ਕਲਾਸਿਸ ਬੱਚਿਆਂ ਦੀ ਐਕਟੀਵਿਟੀ ਵਾਲੀ, ਸਾਰਾ ਸਕੂਲ। ਤੇ ਸਕੂਲ ਤਾਂ ਬਹੁਤ ਵੱਡਾ, ਬਹੁਤ ਜ਼ਿਆਦਾ ਵੱਡਾ ਸਕੂਲ ਆ, ਗ੍ਰੀਨਲੈਂਡ ਸਕੂਲ ਬਹੁਤ ਘੈਂਟ ਆ ਤੇ ਸਟੱਡੀ ਵੀ ਬਹੁਤ ਵਧੀਆ ਉਹਨਾਂ ਦੀ। ਤੇ ਅਸੀਂ, ਮੈਂ ਤੇ ਮੇਰੀ ਵਾਈਫ ਨੇ ਇਸ ਚੀਜ਼ ਤੇ ਬਹੁਤ ਡਿਸਕਸ ਕੀਤੀ ਵੀ ਅਸੀਂ ਕਿਹੜੇ ਸਕੂਲੇ ਲਾਈਏ, ਕਿਹੜੇ ਲਾਈਏ। ਸੈਕਰਡ ਹਾਰਟ ਦਾ ਫਾਰਮ ਭਰਿਆ ਸੀ, ਪਰ ਥੋੜ੍ਹਾ ਜਿਹਾ ਆਪਣੇ ਘਰ ਤੋਂ ਦੂਰ ਹੋਣ ਕਰਕੇ ਅਸੀਂ ਇਹ ਫੈਸਲਾ ਚੇਂਜ ਕੀਤਾ ਵੀ ਜੇ ਅਸੀਂ ਬੱਚੇ ਨੂੰ ਆਪ ਛੱਡਣ ਜਾਂਦੇ ਹਾਂ ਤਾਂ ਬਹੁਤ ਦਿੱਕਤ ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਣਾ। ਤੇ ਸਭ ਤੋਂ ਵੱਡੀ ਗੱਲ ਇਹ ਆ, ਜੇ ਬੱਚੇ ਨੂੰ ਸਵੇਰੇ ਅਸੀਂ ਬੱਸ 'ਚ ਭੇਜਦੇ, ਵੈਨ 'ਚ, ਤੇ ਸਵੇਰੇ 7 ਵਜੇ ਬੱਚਾ ਜਾਊਗਾ ਤੇ 3:30, 4 ਵੱਜ ਜਾਂਦੇ, ਕਿਉਂਕਿ 2-2.5 ਘੰਟੇ ਹਰੇਕ ਨੂੰ ਪਤਾ ਬੱਸ ਦੇ ਵਿੱਚ ਜਦੋਂ ਬੱਚਾ ਜਾਂਦਾ ਤਾਂ 2-2.5 ਘੰਟੇ ਉਹਦੇ ਲਾਈਫ ਦੇ ਖਰਾਬ ਹੁੰਦੇ ਆ। ਸਦਾਨੀ, ਸਹੀ ਹੈ ਨਾ? ਸਹੀ ਹੈ ਨਾ ਮੋਹਿਤ? ਤੇ 2-3 ਘੰਟੇ ਉਹਦੇ ਲਾਈਫ ਦੇ ਖਰਾਬ ਹੋਣੇ। ਇਸ ਕਰਕੇ ਅਸੀਂ ਸੋਚਿਆ ਕਿ ਗ੍ਰੀਨਲੈਂਡ ਸਾਡੇ ਕੋਲ ਹੀ ਆ ਤੇ CBSE ਆ ਤੇ ਸਕੂਲ ਠੀਕ ਆ, ਸਟੱਡੀ ਵੀ ਬਹੁਤ ਵਧੀਆ ਉਹਨਾਂ ਦੀ। ਤੇ ਮੈਂ ਕਿਹਾ ਚੱਲ ਕਲੋਜ਼ ਆ, ਆਪਣੇ ਘਰ ਦੇ ਕੋਲੇ ਆ ਤੇ ਜਾ ਕੇ 5-7 ਮਿੰਟ ਲੱਗਣੇ ਆ, ਛੱਡ ਆਂਦਾ, ਲਿਆਂਦਾ। ਇਸ ਕਰਕੇ ਅਸੀਂ ਇਹ ਕਿੰਨੀ ਦੇਰ ਇਸ ਚੀਜ਼ ਤੇ ਡਿਸਕਸ ਕਰਦੇ ਰਹੇ। ਫਿਰ ਵਾਈਫ ਕਹਿੰਦੀ ਚਲੋ ਠੀਕ ਆ ਵੀ CBSE ਵੀ ਸਟੱਡੀ ਬਹੁਤ ਵਧੀਆ ਵਾ, ਵੀ ਤੁਸੀਂ ਸ਼ੇਰੇ ਨੂੰ ਇੱਥੇ ਹੀ ਲਾ ਦਿਓ। ਇਹ ਆ ਕਿ ਅਸੀਂ ਆਪ ਜਾ ਕੇ ਬੱਚੇ ਨੂੰ ਲਿਆ ਕੇ ਛੱਡ ਸਕਦੇ ਹਾਂ, ਬੱਸ ਦਾ, ਵੈਨ ਦਾ ਕੋਈ ਵਿੱਚ ਝੰਜਟ ਨਹੀਂ। ਚਲੋ, ਤੇ ਤੁਹਾਡੇ ਨਾਲ ਆਪਾਂ ਕੀਤਾ ਸ਼ੇਅਰ। ਤੇ ਹੁਣ ਸ਼ੇਰਾ ਜਾਊਗਾ ਮਾਰਚ ਤੋਂ ਸਕੂਲ। ਤੇ ਆਪਣੀਆਂ ਵੀ ਦੁਆ ਦਿਓ ਸ਼ੇਰੇ ਨੂੰ ਤੇ ਸ਼ੇਰੇ ਨੂੰ ਬਹੁਤ ਸਾਰਾ ਪਿਆਰ ਦਿਓ, ਸ਼ੇਰਾ ਵਧੀਆ ਸਟੱਡੀ ਕਰੇ। ਅਸੀਂ ਜੋ ਸੋਚਿਆ ਉਹਦੇ ਵਾਸਤੇ ਕਿ ਇੱਕ ਸਕੂਲ ਦੇ ਵਿੱਚ ਹੀ ਪਲੱਸ 2 ਤੱਕ ਕੰਪਲੀਟ ਕਰੇ ਤੇ ਪ੍ਰਮਾਤਮਾ ਉਹਨੂੰ ਗ੍ਰੀਨਲੈਂਡ 'ਚ ਹੁਣ ਪਲੱਸ 2 ਕਰਾਵੇ। ਬਾਕੀ ਮਾਲਕ ਸਾਨੂੰ ਵੀ ਉਹ ਬਖਸ਼ੇ, ਅਸੀਂ ਉਹਦੀਆਂ ਹਰ ਇੱਕ ਸ਼ੈ, ਹਰ ਇੱਕ ਚੀਜ਼ਾਂ, ਹਰ ਇੱਕ ਸੁਪਨੇ ਪੂਰੇ ਕਰ ਸਕੀਏ ਐਜ਼ ਅ ਪੇਰੈਂਟਸ। ਚਲੋ ਜੀ, thank you, मिलते हैं ਬ੍ਰੇਕ ਕੇ ਬਾਅਦ। ਸ਼ੇਰੇ ਦੀ ਐਡਮਿਸ਼ਨ ਕਰਾ ਕੇ ਸਕੂਲੋਂ ਆਇਆ ਤੇ ਆਂਦੇ ਸਾਰ ਹੀ ਰੋਟੀ ਖਾਧੀ ਤੇ ਨਾਲ ਹੀ ਮੈਨੂੰ ਨੀਂਦ ਆ ਗਈ ਤੇ ਆਪਾਂ ਸੋ ਗਏ ਸੀ। ਤੇ ਸ਼ੇਰਾ ਵੀ ਮੇਰੇ ਨਾਲ ਹੀ ਸੁੱਤਾ ਪਿਆ ਸੀ। ਹੁਣੀ ਸ਼ੇਰਾ ਉੱਠਿਆ ਆ, ਉਹਨੂੰ ਇੰਨਾ ਚਾਅ ਆ ਸਕੂਲ ਦਾ। ਮੈਂ ਉਹਨੂੰ ਦੱਸਿਆ, "ਪਾਪਾ, ਤੇਰੀ ਐਡਮਿਸ਼ਨ ਕਰਾਤੀ ਆ।" ਆਹ ਦੇਖੋ, ਆਪਣਾ ਬੈਗ ਲੈ ਕੇ ਨਾ ਇੱਥੇ ਕਦੋਂ ਦਾ ਬੈਠਾ, ਕਹਿੰਦਾ, "ਚਲੋ ਪਾਪਾ, ਮੈਨੂੰ ਸਕੂਲ ਛੱਡ ਕੇ ਆਓ।" <laughs> ਮੈਂ ਕਿਹਾ, "ਪੁੱਤ, ਆਪਾਂ ਮਾਰਚ 'ਚ ਜਾਣਾ।" ਕਹਿੰਦਾ, "ਨਹੀਂ ਪਾਪਾ, ਹੁਣੀ ਛੱਡ ਕੇ ਆਓ।" ਕਹਿੰਦਾ, "ਤੁਸੀਂ ਅੱਜ ਮੈਨੂੰ ਸਕੂਲੇ ਲਾ ਕੇ ਆਏ ਆ।" ਮੈਂ ਕਿਹਾ, "ਕੋਈ ਨਹੀਂ, ਤੈਨੂੰ ਲਾਵਾਂਗੇ ਜਦੋਂ," ਮੈਂ ਕਿਹਾ, "ਤੂੰ ਸਕੂਲ ਜਾਣਾ, ਫਿਰ 2-4 ਦਿਨਾਂ ਬਾਅਦ ਸਾਨੂੰ ਤੰਗ ਪਰੇਸ਼ਾਨ ਕਰੂੰਗਾ ਵੀ ਪਾਪਾ ਮੈਂ ਨਹੀਂ, ਮੇਰਾ ਦਿਲ ਭਰ ਗਿਆ।" ਚਲੋ ਜੀ, ਆਪਾਂ ਅੱਜ ਬਹੁਤ ਦਿਲ ਨੂੰ ਖੁਸ਼ੀ ਵੀ ਮਿਲੀ ਆ, ਪ੍ਰਾਊਡ ਵੀ ਫੀਲ ਹੁੰਦਾ ਤੇ ਥੋੜ੍ਹਾ ਥੋੜ੍ਹਾ ਕਿਤੇ ਇਮੋਸ਼ਨਲ ਵੀ ਆ ਕਿ ਸਾਡਾ ਬੱਚਾ ਸਕੂਲ ਜਾਊਗਾ ਨਾ। ਜਿੱਦਾਂ ਹੁਣ ਸਾਰੀ ਦਿਹਾੜੀ ਸਾਡੇ ਕੋਲੇ ਰਹਿੰਦਾ, ਹੱਸਦਾ ਖੇਡਦਾ, ਹਲੇ ਛੋਟਾ ਆ ਨਾ ਤਾਂ ਕਰਕੇ। ਤੇ ਜਦੋਂ ਸਕੂਲ ਜਾਊਗਾ ਫਿਰ 2 ਵਜੇ, 3 ਵਜੇ ਸਕੂਲੋਂ ਆਇਆ ਕਰੂਗਾ ਘਰੇ, ਕਿੱਦਾਂ ਨਾ ਅਸੀਂ ਕਿੱਦਾਂ ਟਾਈਮ ਪਾਸ ਕਰਨਾ। ਮੇਰੀ ਵਾਈਫ ਬਾਰ-ਬਾਰ ਇਹ ਕਹੀ ਜਾਂਦੀ, "ਹਾਂਜੀ ਹਾਏ, 2-3 ਘੰਟੇ ਕਿੱਦਾਂ ਸ਼ੇਰੇ ਨੂੰ ਮੈਂ ਸਕੂਲ ਭੇਜੂੰਗੀ, 2-3 ਘੰਟੇ।" ਮੈਂ ਕਿਹਾ ਇਹ ਤਾਂ ਦਸਤੂਰ ਆ, ਜੇ ਬੱਚੇ ਨੂੰ ਕਾਮਯਾਬ ਕਰਨਾ, ਬੱਚੇ ਦੀ ਲਾਈਫ ਬਣਾਉਣੀ ਤਾਂ ਸਕੂਲੇ ਉਹਨੂੰ ਭੇਜਣਾ ਹੀ ਪੈਣਾ, ਹਨਾ। ਤੇ ਆਹ ਦੇਖ ਲਓ, ਪੁੱਠੇ ਕੰਮ ਹੱਲੇ ਵੀ ਨਹੀਂ ਕਰਨੋਂ ਹਟਦਾ, ਦੇਖ ਲਓ ਕੀ ਕਰਦਾ। ਦੇਖ ਲਓ।
ਡੰਡ ਲਾਉਂਦਾ ਐ। ਮੈਂ ਜਿਮ ਜਾਂਦਾ ਨਾ, ਤੇ ਮੈਨੂੰ ਦੇਖ ਕੇ ਜਿੱਦਾਂ ਮੈਂ ਡੰਡ ਡੁੰਡ ਲਾਉਂਦਾ, ਉਦਾਂ ਲਾਉਂਦਾ, ਦੇਖ ਲਓ। ਬਹੁਤ ਤੇਜ਼ ਆ ਸ਼ੇਰਾ ਆਪਣਾ, ਬਹੁਤ ਤੇਜ਼ ਆ। ਚਲੋ, ਖੁਸ਼ੀ ਆ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਇੱਕ ਸ਼ੇਰੇ ਵਾਸਤੇ ਇੱਕ ਉਹ ਸਟਾਰਟਿੰਗ ਵਾਲਾ ਕਦਮ, ਪਹਿਲਾ ਕਦਮ ਚੱਕਿਆ ਜਿਹੜਾ ਉਹਨੂੰ ਆਪਾਂ ਸਕੂਲ ਦੇ ਵਿੱਚ ਉਹਦੀ ਐਡਮਿਸ਼ਨ ਕਰਾਤੀ। ਤੇ ਮੇਰੀ ਵਾਈਫ ਵੀ ਇਹ ਬਾਰ-ਬਾਰ ਕਹਿੰਦੀ ਹੈ, ਸਰਦਾਰ ਜੀ, ਕਿ ਆਪਾਂ ਆਪਣੀ ਲਾਈਫ ਜਾਂ ਆਪਣੀ ਸਟੱਡੀ ਜੋ ਵੀ ਹੈ, ਜਿੱਦਾਂ ਵੀ ਨੋਰਮਲ ਜਿਹੜੇ ਘਰਾਣਿਆਂ ਚੋਂ ਜਾਂ ਘਰਾਂ ਚੋਂ ਅਸੀਂ ਉੱਠੇ ਹਾਂ ਜਾਂ ਆਏ ਹਾਂ, ਤੇ ਸਾਡੇ ਲਈ CBSE ਬੱਚੇ ਨੂੰ ਪਾਉਣਾ ਬਹੁਤ ਵੱਡੀ ਗੱਲ ਆ। ਇਹ ਰੀਅਲ ਆ, ਕੋਈ ਮੈਂ ਇਹ ਨਹੀਂ ਕਰਦਾ ਕਿ ਰੀਅਲ ਗੱਲ ਆ। ਸਾਡੇ ਲਈ ਇਹ ਬੱਚੇ ਨੂੰ ਐਡੇ ਵੱਡੇ ਸਕੂਲ ਪਾਉਣਾ ਬਹੁਤ ਵੱਡੀ ਗੱਲ ਆ ਤੇ ਸਾਨੂੰ ਪ੍ਰਾਊਡ ਵੀ ਫੀਲ ਹੁੰਦਾ ਤੇ ਖੁਸ਼ੀ ਵੀ ਆ। ਤੇ ਅਸੀਂ ਦਿਲੋਂ ਦਿਲੀ ਦੋਨੇ ਹੀ, ਮੈਂ ਤੇ ਮੇਰੀ ਵਾਈਫ, ਮਾਤਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਐਡੇ ਜੋਗਾ ਕੀਤਾ, ਐਨੀ ਕਿਰਪਾ ਕੀਤੀ ਆ ਕਿ ਅਸੀਂ ਆਪਣੇ ਬੱਚੇ ਨੂੰ CBSE ਜਾਂ ICSE ਜਿਹੜਾ ਵੀ ਇੰਟਰਨੈਸ਼ਨਲ ਸਕੂਲ ਆ, ਅਸੀਂ ਉਹਨਾਂ ਨੂੰ ਉੱਥੇ ਬੱਚੇ ਨੂੰ ਆਪਣੇ ਨੂੰ ਸਟੱਡੀ ਕਰਾ ਸਕਦੇ ਹਾਂ। ਕੋਸ਼ਿਸ਼ ਸੀਗੀ ਸੈਕਰਡ ਹਾਰਟ ਦੇ ਵਿੱਚ, ਪਰ ਉਹ ਦੂਰ ਹੋਣ ਕਰਕੇ ਬੱਸ ਵਿੱਚ ਭੇਜਦੇ ਟਾਈਮ ਬਹੁਤ ਲੱਗ ਜਾਣੀ, ਇਸ ਕਰਕੇ ਅਸੀਂ ਇੱਥੇ ਲੋਕਲ ਗ੍ਰੀਨਲੈਂਡ ਕਰਾ ਲਈ। CBSE ਆ, ਗ੍ਰੀਨਲੈਂਡ ਸਕੂਲ ਬਹੁਤ ਵਧੀਆ, ਸਟੱਡੀ ਬਹੁਤ ਵਧੀਆ, ਮੇਰੇ ਦੋਸਤਾਂ ਦੇ ਕਈ ਬੱਚੇ ਉੱਥੇ ਪੜ੍ਹਦੇ ਆ। ਤੇ ਚਲੋ, ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਸਟੱਡੀ ਕਰਾਉਣ। ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਨੂੰ ਅੱਡੀਆਂ ਚੱਕ ਕੇ ਫਾਹਾ ਲੈਣਾ ਚਾਹੀਦਾ, ਮੈਂ ਇਹ ਵੀ ਨਹੀਂ ਕਹਿੰਦਾ ਵੀ ਆਪਾਂ ਨੂੰ ਵੀ ਵੱਡੇ ਸਕੂਲੇ ਹੀ ਬੱਚਾ ਲਾਉਣਾ ਚਾਹੀਦਾ। ਜਿਹਨੇ ਪੜ੍ਹਨਾ ਉਹਨੇ ਛੋਟੇ ਸਕੂਲ ਵੀ ਪੜ੍ਹ ਲੈਣਾ। ਪਰ ਗੱਲ ਇਹ ਆ ਕਿ ਅੱਜ ਕੱਲ੍ਹ ਦੀ ਐਜੂਕੇਸ਼ਨ ਦੇਖ ਕੇ ਤਾਂ ਇਹੀ ਆ ਪਹਿਲਾਂ ਵੀ ਬੱਚੇ ਨੂੰ ਵਧੀਆ ਸਕੂਲੇ ਪਾਓ। ਤੇ ਦੂਜੀ ਗੱਲ ਇਹ ਆ, ਬੰਦੇ ਦੇ ਆਪਦੇ ਕਰਮ, ਆਪਣੇ ਕੰਮ ਚੱਲਦੇ ਹੀ ਰਹਿਣੇ ਆ, ਸਾਰੀ ਜ਼ਿੰਦਗੀ ਖਰਚੇ ਵੀ ਹੁੰਦੇ ਹੀ ਰਹਿਣੇ ਆ। ਮੈਂ ਤਾਂ ਇਹੀ ਗੱਲ ਕਹੂੰਗਾ, ਆਪਣੇ ਖਰਚੇ ਕੰਟਰੋਲ ਕਰਕੇ, ਕਿ ਵੀ ਮੈਂ ਪਹਿਲਾਂ ਹੀ ਠਾਣਿਆ ਹੋਇਆ ਸੀ, ਮੈਂ ਚਾਹੇ ਆਪਣੇ ਵਾਸਤੇ ਘੱਟ ਸ਼ੋਪਿੰਗ ਕਰ ਲਾਂ ਜਾਂ ਮੈਂ ਆਪਣੇ ਖਰਚੇ ਥੋੜ੍ਹੇ ਕੰਟਰੋਲ ਕਰ ਲਾਂ, ਮੈਂ ਬਾਹਰ ਨਾ ਕਿਤੇ ਜਾਵਾਂ, ਜਾਂ ਅਸੀਂ, ਮੈਂ ਤੇ ਮੇਰੀ ਵਾਈਫ, ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਜਿਹੜੇ ਫਾਲਤੂ ਖਰਚੇ ਆ ਉਹ ਬੰਦ ਕਰ ਦਈਏ, ਬਹੁਤ ਘੱਟ ਕਰ ਦਈਏ, ਰੇਅਰ ਕਰ ਦਈਏ, ਕਿ ਅਸੀਂ ਉਹੀ ਪੈਸਿਆਂ ਨਾਲ ਜਿਹੜੀ ਬੱਚੇ ਦੀ ਸਟੱਡੀ ਵਧੀਆ ਸਕੂਲੇ ਕਰਾਵਾਂਗੇ। ਹਰ ਇੱਕ ਬੰਦੇ ਦੇ ਖਰਚੇ ਹੁੰਦੇ ਆ ਜਿਹੜੇ ਫਾਲਤੂ, ਉਹ ਕੰਟਰੋਲ 'ਚ ਕਰੋ ਤੇ ਆਪਣੇ ਬੱਚੇ ਨੂੰ ਵਧੀਆ ਸਕੂਲੇ ਪੜ੍ਹਾਓ। ਤੇ ਬਾਕੀ ਪਰਮਾਤਮਾ ਨੇ ਜੋ ਸ਼ੇਰੇ ਦੇ ਕਰਮਾਂ 'ਚ ਲਿਖਿਆ ਉਹ ਹੋਣਾ। ਅਸੀਂ ਇੱਕ ਪੇਰੈਂਟਸ ਹੋਣ ਦੇ ਨਾਤੇ, ਮਾਂ-ਬਾਪ ਹੋਣ ਦੇ ਨਾਤੇ, ਸਾਡਾ ਐਫਰਟ ਆ ਕਿ ਅਸੀਂ ਆਪਣੇ ਬੱਚੇ ਲਈ ਕੁਛ ਕਰੀਏ ਤੇ ਕਰਨ ਦੀ ਕੋਸ਼ਿਸ਼ ਕਰੀਏ ਕਿ ਬੱਚਾ ਜਿਹੜਾ ਆ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਵੇ, ਵੱਡਾ ਹੋ ਕੇ ਸਾਨੂੰ ਇਹ ਨਾ ਕਹੇ ਸਾਡੇ ਮਾਂ ਨੇ ਜਾਂ ਮੇਰੇ ਬਾਪ ਨੇ ਸਾਡੇ ਲਈ ਕੀ ਕੀਤਾ। ਤੇ ਇਸ ਕਰਕੇ ਆਪਣਾ ਫਰਜ਼ ਅਸੀਂ ਨਿਭਾਵਾਂਗੇ ਜੀ। ਹੁਣ ਦੇਖ ਲਓ, ਹੁਣ ਗੱਡੀ ਲੈ ਕੇ ਘੁੰਮਦਾ, ਹੁਣ ਗੱਡੀ ਚਲਾਉਣ ਲੱਗਾ ਉਹਦੀ।
ਇਹਦੇ ਨਾਲ ਮੇਰਾ ਦਿਲ ਲੱਗਿਆ ਰਹਿੰਦਾ, ਬਹੁਤ ਜ਼ਿਆਦਾ ਦਿਲ ਲੱਗਿਆ ਰਹਿੰਦਾ। ਚਾਹੇ ਧੀ ਆ, ਚਾਹੇ ਪੋਤਾ, ਬੱਚਾ, ਪਰਮਾਤਮਾ ਹਰ ਇੱਕ ਨੂੰ ਹਰੇਕ ਦੀ ਝੋਲੀ ਪਾਵੇ, ਚਾਹੇ ਉਹ ਗੁੜੀਆ ਆ, ਚਾਹੇ ਬੇਟਾ ਆ। ਅਸੀਂ ਤਾਂ ਮਾਤਾ ਜੀ ਅੱਗੇ ਚਰਨਾਂ 'ਚ ਅਰਦਾਸ ਕਰਦੇ ਕਿ ਸਾਡੀ ਪਹਿਲਾਂ ਬੇਟੀ ਹੋਵੇ, ਕਿਉਂਕਿ ਮੈਂ ਮਾਤਾ ਜੀ ਨੂੰ ਬਹੁਤ ਮੰਨਦਾ ਆ ਤੇ ਮੈਨੂੰ ਸੀ ਵੀ ਸਾਡੇ ਬੇਟੀ ਹੋਊਗੀ, ਅਸੀਂ ਨਾਂ ਵੀ ਸੋਚਿਆ ਹੋਇਆ ਸੀ। ਚਲੋ ਬਾਕੀ ਸ਼ੇਰਾ ਹੋ ਗਿਆ, ਕੋਈ ਗੱਲ ਨਹੀਂ, ਤੇ ਮਾਤਾ ਜੀ ਨੇ ਜੋ ਮਨਜ਼ੂਰ ਆ। ਤੇ ਅਸੀਂ ਇਹ ਜੇ ਬੇਟੀ ਹੁੰਦੀ, ਮੈਂ ਇਹਦੇ ਨਾਲੋਂ ਜ਼ਿਆਦਾ ਪਿਆਰ ਕਰਨਾ ਸੀ ਉਹਨੂੰ। ਚਲੋ ਜੀ, ਫਿਰ ਆਪਾਂ ਅੱਗੇ ਕਰਾਂਗੇ ਵਲੌਗ ਕੰਟੀਨਿਊ। ਪੂਰੀ ਵੀਡੀਓ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗੀ ਜੀ।
ਹਾਂਜੀ, ਸਰਦਾਰ ਜੀ ਤੋਂ ਆਪਾਂ ਮੰਗਾਏ ਗੋਲਗੱਪੇ। ਸਰਦਾਰ ਜੀ, ਹੋਰ ਕੀ ਲੈ ਕੇ ਆਏ ਹੋ?
ਹੋਰ ਅਮੂਲ ਦਾ ਦਹੀਂ।
ਦਹੀਂ ਲੈ ਕੇ ਆਏ ਹੋ, ਗੋਲਗੱਪੇ।
ਮੈਂ ਲੱਸੀ ਵੀ ਬਣਾ ਲਾਂਗਾ।
ਅੱਜ ਸ਼ੇਰੇ ਦੀ ਐਡਮਿਸ਼ਨ ਹੋਈ ਨਾ, ਇਸ ਖੁਸ਼ੀ 'ਚ ਗੋਲਗੱਪਾ ਪਾਰਟੀ। ਐਡਮਿਸ਼ਨ ਵਾਲਾ ਤਾਂ ਸੁੱਤਾ ਪਿਆ ਵਾ।
ਨਹੀਂ ਬਾਊ, ਮੈਂ ਕੰਮ ਗਿਆ ਸੀ ਤੇ ਮੇਰਾ ਦੋਸਤ ਕਹਿੰਦਾ ਗੋਲਗੱਪੇ ਖਾਈਏ, ਮੈਂ ਕਿਹਾ ਚੱਲ ਖਾ ਲੈਂਦੇ ਆ। ਤੇ ਇੱਕ ਗੋਲਗੱਪਾ ਖਾਧਾ, ਮੈਨੂੰ ਸਵਾਦ ਲੱਗਿਆ ਸੁੱਕਾ। ਮੈਂ ਕਿਹਾ ਯਾਰ ਮੈਂ ਆਪਣੀ ਵਾਈਫ ਲਈ ਵੀ ਲੈ ਕੇ ਜਾਵਾਂ।
Thank you. Sardar ji ਹੁਣੇ ਹੀ ਆਏ ਆ, ਕਿਤੇ ਕੰਮ ਗਏ ਸੀ ਸਵੇਰ ਦੇ।
ਲੈ ਕੇ ਮੈਂ ਆਪਣੇ ਬਾਬੂ ਲੈ ਕੇ ਮੈਂ ਆਪਣੇ ਸ਼ੇਰੇ ਲਈ ਵੀ ਆਇਆ ਗੋਲਗੱਪਾ, ਪਰ ਮੇਰਾ ਚੇਤਾ ਸੁੱਤਾ ਪਿਆ।
ਉਹ ਨਾ ਸਾਰੀ ਦਿਹਾੜੀ ਥੱਕ ਜਾਂਦਾ ਖੇਡ ਕੇ ਤੇ ਸੋ ਜਾਂਦਾ ਫਿਰ ਟਾਈਮ ਨਾਲ ਹੀ।
ਏਦਾਂ ਕਿੰਨਾ ਸੋਹਣਾ ਲੱਗਦਾ।
ਨਹੀਂ, ਸਹੀ ਤਰ੍ਹਾਂ ਕਰਕੇ ਦਿਖਾਇਆ ਕਿੱਦਾਂ ਕਰਦਾ ਹੁੰਦਾ। ਸਰਦਾਰ ਜੀ ਸ਼ੇਰੇ ਦੀ ਐਕਟਿੰਗ ਕਰ ਨਹੀਂ, ਏਦਾਂ ਐ ਇਕੱਠੀਆਂ ਕਰਕੇ।
ਪ੍ਰੋਪਰ ਨਹੀਂ ਪਤਾ ਮੈਨੂੰ,
ਸ਼ੇਰਾ ਐਕਟਿੰਗ ਕਰਦਾ ਆਪਣੇ ਨਾਨੇ ਦੀ, ਬਹੁਤ ਸੋਹਣੀ ਕਰਦਾ, ਦਿਖਾਵਾਂਗੇ ਕਿਸ ਦਿਨ ਵਲੌਗ 'ਚ।
ਕਦੋਂ ਦਾ ਕਹਿਣ ਲੱਗਿਆ ਮੈਂ ਸਕੂਲ ਜਾਣਾ, ਸਕੂਲ ਜਾਣਾ, ਭਰਾਵਾ ਜਾ ਸਕੂਲ ਜਾ, ਤੈਨੂੰ ਕਰਾ ਦੀ ਐਡਮਿਸ਼ਨ।
ਪਾਪਾ, ਮੈਂ ਉਦੋਂ ਜਾਊਂਗਾ ਜਦੋਂ ਕਲਾਸਿਸ ਸਟਾਰਟ ਹੋਣਗੀਆਂ।
ਖਾਓ ਪਹਿਲੇ ਉੱਪਰ।
ਸਰਦਾਰ ਜੀ ਨੂੰ ਦਈਏ ਆਪਾਂ ਪਹਿਲੇ ਪਾਣੀ। ਪਾਣੀ ਦੇਵਾਂ ਤੁਹਾਨੂੰ ਪਹਿਲਾਂ?
ਹੂੰ।
ਪਾਣੀ।
ਨਹੀਂ, ਮੈਂ ਪੀ ਲੈਣਾ ਤੇ ਗੋਲ।
ਨਹੀਂ ਨਹੀਂ, ਮੈਂ ਦਿੱਤਾ। ਆ ਦੇਖੋ ਆਪਣਾ ਡਬਲ ਗੋਲਗੱਪਾ ਨਾਲ ਮਿਕਸ ਪਾਣੀ। ਹੁਣ ਆਪਾਂ ਗੋਲਗੱਪਾ ਖਾਂਦੇ ਆ ਤੇ ਪਾਰਟੀ ਕਰਦੇ ਆ। ਸ਼ੇਰਾ ਸੁੱਤਾ ਪਿਆ ਵਾ, ਤਾਂ ਸ਼ੇਰੇ ਨੇ ਵੀ ਖਾਣਾ ਸੀਗਾ। ਗੋਲਗੱਪਾ ਵਾਕਈ ਬਹੁਤ ਜ਼ਿਆਦਾ ਸਵਾਦ ਆ। ਸਰਦਾਰ ਜੀ ਦੀ ਇੱਕ ਆਦਤ ਆ, ਸਰਦਾਰ ਜੀ ਬਾਜ਼ਾਰ ਕੁਛ ਵੀ ਅਗਰ ਖਾਣ ਜਾਂਦੇ ਆ ਤਾਂ ਸਾਨੂੰ ਫੋਨ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਸਰਦਾਰ ਜੀ ਹਰ ਇੱਕ ਚੀਜ਼ ਸਾਨੂੰ, ਜੋ ਕੁਛ ਮਤਲਬ ਆਪ ਖਾ ਕੇ ਆਂਦੇ, ਉਹੀ ਚੀਜ਼ ਸਾਨੂੰ ਘਰੇ ਲਿਆ ਕੇ ਦਿੰਦੇ, ਸਾਡੇ ਬਿਨਾਂ ਕਹੇ, ਸਾਡੇ ਫੋਨ ਕੀਤੇ ਤੋਂ ਬਿਨਾਂ ਹੀ। ਸਰਦਾਰ ਜੀ ਦੀ ਇਹ ਬਹੁਤ ਚੰਗੀ ਗੱਲ ਆ। ਆ ਗੋਲਗੱਪੇ ਖਾ ਕੇ ਆਏ, ਹੁਣ ਸਾਡੇ ਵਾਸਤੇ ਵੀ ਲੈ ਕੇ ਆਏ ਆ। ਬਹੁਤ ਸਵਾਦ ਆ, ਪਾਣੀ ਵੀ ਬਹੁਤ ਸਵਾਦ ਆ। ਚਲੋ ਜੀ, ਹੁਣ ਖਾਈਏ ਗੋਲਗੱਪਾ।
ਕੱਲੀ ਕੱਲੀ ਖਾਈ ਜੀ, ਮੇਰੇ ਮੁੰਡੇ ਨੂੰ ਨਾ ਦੇ।
ਆ ਤੁਸੀਂ ਕਿੱਥੋਂ ਬੋਲਦੇ ਪਏ ਹੋ? ਐਵੇਂ ਕਿੱਧਰੋਂ ਬੋਲਦੇ ਆ ਬਾਹਰ ਆ ਕੇ। ਬਹੁਤ ਸਵਾਦ ਆ ਗੋਲਗੱਪਾ।
ਜੀ ਹੁਣੀ ਰੋਟੀ ਖਾ ਕੇ ਹਟੇ ਆ ਜੀ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰੀਏ, ਕਿਉਂਕਿ ਸਵੇਰੇ ਆਪਾਂ ਸਕੂਲ ਗਏ ਸੀ ਸ਼ੇਰੇ ਦੀ ਐਡਮਿਸ਼ਨ ਕਰਾਉਣ ਤੇ ਕੁਝ ਸਕੂਲ ਦੀ ਗਾਈਡਲਾਈਨ ਸੀ ਜਿਹਦੇ ਅਕੋਰਡਿੰਗ ਆਪਾਂ ਜ਼ਿਆਦਾ ਉੱਥੇ ਵੀਡੀਓ ਨਹੀਂ ਸੀ ਬਣਾਈ। ਤੇ ਤੁਹਾਨੂੰ ਆਪਾਂ ਸਕੂਲ ਦੀ ਮੈਗਜ਼ੀਨ ਦਿਖਾਉਂਦੇ ਆ ਜਿਹੜੀ ਸ਼ੇਰੇ ਨੂੰ ਦਿੱਤੀ ਆ ਉਹਨਾਂ ਨੇ, ਉਹਦੇ ਵਿੱਚ ਸਾਰੀਆਂ ਸਕੂਲ ਦੀਆਂ ਕਲਾਸਾਂ ਸਾਰਾ ਕੁਝ ਮੈਂਸ਼ਨ ਕੀਤਾ ਨਾ ਉਹਨਾਂ ਨੇ।
ਸਾਰੀਆਂ ਐਕਟੀਵਿਟੀਆਂ
ਸਾਰੀ ਐਕਟੀਵਿਟੀ ਬੱਚਿਆਂ ਦੀ ਤੁਹਾਨੂੰ ਦਿਖਾਉਂਦੇ ਆ ਜੀ। ਤੇ ਜ਼ਿਆਦਾ ਸਰਦਾਰਨੀ ਬੋਲੂਗੀ ਕਿਉਂਕਿ ਮੇਰੀ ਥੋੜੀ ਇੰਗਲਿਸ਼ ਨਾ ਵੀਕ ਆ। ਸਰਦਾਰਨੀ ਮੇਰੇ ਇੰਗਲਿਸ਼
ਕੀ ਆ ਮੇਰੇ ਸਰਦਾਰ ਜੀ ਦੇ ਨਾਲ।
ਨਹੀਂ, ਵੈਸੇ ਮੈਂ ਥੋੜਾ ਜਿਹਾ ਮੈਨੂੰ ਘੱਟ ਆ ਨਾ ਉਹ।
94%, 93%।
ਐਕਟੀਵਿਟੀ ਤਾਂ ਬਹੁਤ ਆ ਨਾ ਬਾਬੂ। ਯੋਗਾ ਕਲਾਸ ਐਕਸਟਰਾ। ਕਹਿੰਦੇ ਅਸੀਂ ਬੱਚੇ ਨੂੰ ਨਾ ਯਾਨੀ ਕਿ ਸਟੇਜ ਸ਼ੇਅਰ ਕਰਨ ਦੇ ਦਿੰਦੇ ਆ ਸਟਾਰਟਿੰਗ ਤੋਂ ਹੀ, ਵੀ ਬੱਚੇ ਦੇ ਵਿੱਚ ਕੌਨਫੀਡੈਂਸ ਆਵੇ ਬੋਲਣ ਦਾ, ਸਪੀਚ ਕਰਨ ਦਾ।
ਸਪੀਚ ਕਰਨ ਦਾ।
ਹਰੇਕ ਤਿਉਹਾਰ ਉਹ ਸੈਲੀਬ੍ਰੇਟ ਕਰਦੇ ਆ, ਫੰਕਸ਼ਨ ਕਰਦੇ ਆ। ਉੱਦਾਂ ਅੱਜ ਕੱਲ੍ਹ ਤਾਂ ਸਾਰੇ ਸਕੂਲਾਂ 'ਚ ਫੰਕਸ਼ਨ ਬਹੁਤ ਨੇ। ਉਹ ਕਹਿੰਦੇ ਵੀ ਅਸੀਂ ਫੰਕਸ਼ਨ ਤਾਂ ਜ਼ਿਆਦਾ ਕਰਦੇ ਆ ਵੀ ਹਰ ਇੱਕ ਤਿਉਹਾਰ ਮਨਾਉਂਦੇ ਆ ਕਿ ਜਿਹੜਾ ਬੱਚਿਆਂ ਨੂੰ ਆਪਣੇ ਪੰਜਾਬ ਦਾ ਆਪਣਾ ਕਲਚਰ ਪਤਾ ਲੱਗੇ, ਹਨਾ ਬਾਬੂ? ਇਹ ਵੀ ਠੀਕ ਆ ਵੈਸੇ, ਪੇਰੈਂਟਸ ਕੋਲ ਤਾਂ ਇੰਨਾ ਟਾਈਮ ਹੀ ਹੈ ਨਹੀਂ, ਹਨਾ? ਪੇਰੈਂਟਸ ਕੋਲ ਇੰਨਾ ਟਾਈਮ ਹੀ ਹੈ ਨਹੀਂ ਕਿ ਬੱਚਿਆਂ ਨੂੰ ਸਮਝਾਵੇ ਘਰੇ। ਆ ਦੇਖੋ ਹਰ ਇੱਕ ਚੀਜ਼ ਹੈ ਨਾ, ਜਨਮ ਅਸ਼ਟਮੀ ਸੈਲੀਬ੍ਰੇਸ਼ਨ, ਲੋਹੜੀ।
ਰੱਖੜੀ ਵੀ। ਬਣਾ ਕੇ ਲੈ ਕੇ ਆਓ, ਵਧੀਆ ਚੀਜ਼ ਆ।
ਤੁਹਾਨੂੰ ਬਣਾਉਣਾ ਪਿਆ ਨਾ ਬਾਬੂ।
ਕੋਈ ਗੱਲ ਨਹੀਂ। ਆਹ ਦੇਖਿਓ।
ਇਹ ਕੀ ਹੈ ਬਾਪੂ? ਗਾਂਧੀ World Press Freedom Day.
ਗਾਂਧੀ ਜਯੰਤੀ ਦੇ।
Classroom ਨਹੀਂ ਹੈਗੇ ਬਾਬੂ ਵਿੱਚ ਤੁਸੀਂ?
ਐਨੂਅਲ ਫੰਕਸ਼ਨ।
ਹਾਂ, ਮੈਂ ਦਿਖਾਉਂਦੇ, ਕਹਿੰਦੇ ਜਿਹਦੇ ਵਿੱਚ ਬੱਚੇ ਦੀ ਦਿਲ ਕਰੇ ਜ਼ਿਆਦਾ ਨਾ ਐਕਟੀਵਿਟੀਜ਼ ਕਰਨ ਨੂੰ, ਫਿਰ ਉਹ ਬੱਚਾ। ਸਕੂਲ ਤਾਂ ਖਾਸਾ ਵੱਡਾ।
ਬੱਚੇ।
ਆਹ ਦੇਖੋ ਬਾਬੂ, ਆਹ ਨਾ ਮੇਰੇ ਸਾਹਮਣੇ ਵੀ ਬੱਚੇ ਕਰਦੇ ਪਏ ਸੀ, ਉਹ ਟਾਇਰਾਂ ਵਾਲੇ ਬੂਟ ਜਿਹੇ ਪਾ ਕੇ। ਉਹ ਕਹਿੰਦੇ ਵੀ
ਸਕੇਟਿੰਗ, ਸਕੇਟਿੰਗ ਕਹਿੰਦੇ ਆ।
ਸਕੇਟਿੰਗ, ਹਾਂ ਸ਼ਾਇਦ। ਇਹਦਾ ਕੋਈ ਐਕਸਟਰਾ ਪੈਸਾ ਨਹੀਂ ਹੈਗਾ, ਚਾਹੇ ਉਹ ਕ੍ਰਿਕਟ ਆ ਚਾਹੇ ਵਾਲੀਬਾਲ, ਜਿਹੜਾ ਬੱਚੇ ਦਾ ਦਿਲ ਕਰੂਗਾ ਨਾ ਉਹ ਫੀਸ ਵਿੱਚ ਇੰਕਲੂਡ ਆ, ਬੱਚਾ ਉਹ ਐਕਟੀਵਿਟੀ ਕਰ ਸਕਦਾ ਜਿਹਦੇ ਵਿੱਚ ਬੱਚੇ ਦਾ ਮਨ ਹੋਵੇ।
ਆਹ ਇੱਕ ਛੋਟੇ ਜਿਹੇ ਬੱਚੇ ਸਪੀਚ ਬੋਲਦੇ।
ਹਾਂ, ਸਹੀ ਆ, ਬੱਚੇ 'ਚ ਫਿਰ ਕੌਨਫੀਡੈਂਸ ਆ ਜਾਂਦਾ ਨਾ ਬਾਬੂ।
ਹਾਂਜੀ, ਬੋਲਣ।
ਸਹੀ ਆ।
ਯੋਗਾ ਕਲਾਸਿਸ ਵੀ ਹੁੰਦੀਆਂ ਨੇ।
ਬਾਹਰ ਵੀ ਲੈ ਕੇ ਜਾਂਦੇ ਮੈਨੂੰ ਲੱਗਦਾ ਉਹ।
ਹਾਂ, ਲੈ ਜਾਂਦੇ ਹੋਣਗੇ ਪੀਟੀ ਵਗੈਰਾ। ਫਰੂਟ ਚਾਟ ਬਣੇ ਹੋਏ ਵਿੱਚ।
ਫਰੂਟ ਚਾਟ।
Baking activity.
ਕਹਿੰਦੇ ਨਾ ਵੀ ਏਦਾਂ ਹੈਂਡ ਕਰਕੇ ਨਾ, ਹੈਂਡ ਨੂੰ ਬੱਚੇ ਨੂੰ ਰੰਗ ਦਿਖਾਉਂਦੇ, ਏਦਾਂ ਹੈਂਡ ਲਬੇੜ ਕੇ ਤੇ ਉਹਨੂੰ ਸ਼ੀਟ ਤੇ ਕਰਵਾਉਂਦੇ ਆ ਵੀ ਬੱਚਾ ਦੱਸਦਾ ਯੈਲੋ, ਰੈੱਡ ਏਦਾਂ। ਇਹ ਕਲਾਸਰੂਮ ਆ?
ਹਾਂਜੀ, ਕਲਾਸਰੂਮ ਆ ਛੋਟੇ ਬੱਚੇ ਨੂੰ। ਇਹਦੀ ਏਦਾਂ ਦੀ ਯੂਨੀਫਾਰਮ ਹੋਣੀ ਸ਼ੇਰੇ ਦੀ ਵੀ।
ਸਟਿੱਕਰ ਪਾ ਕੇ ਗਏ।
ਇਹ ਕਿੱਦਾਂ ਦਾ ਲੱਗੂਗਾ ਨਾ।
ਸੋਹਣਾ ਲੱਗੂਗਾ।
ਆ ਬਾਬੂ, ਕੀ ਬਣਿਆ ਹੋਇਆ?
ਇਹ ਮੈਂਗੋ ਪਾਰਟੀ ਹੈ ਨਾ ਵੀ।
ਅੱਛਾ।
ਸਵੀਟ ਮੈਂਗੋ ਵੰਡੇ ਗਏ ਆ।
ਅੱਛਾ। ਬਹੁਤ ਕੁਛ ਆ ਗਿਆ ਨਾ ਬਾਬੂ, ਸਾਡੀ ਵਾਰ ਤੋਂ ਤਾਂ ਇਹ ਚੀਜ਼ਾਂ ਹੀ ਨਹੀਂ ਸੀਗੀਆਂ। ਸਾਨੂੰ ਤਾਂ ਸਿੱਧੇ ਪੈਂਦੇ ਸਿੱਧੇ ਪਹਿਲੀ ਕਲਾਸ ਬਹਿ ਗਏ, ਸਾਨੂੰ ਇਹ ਚੀਜ਼ਾਂ ਹੈ ਨਹੀਂ ਸੀਗੀਆਂ।
ਸਾਡੀ ਵਾਰ ਤੇ ਦੀਵਾਲੀ ਦਾ ਫੰਕਸ਼ਨ ਹੁੰਦਾ ਸੀ ਬਸ।
ਬਾਬੂ, ਇਦਾਂ ਹੀ ਬਾਹਰ ਵੀ ਲੈ ਕੇ ਜਾਂਦੇ ਆ ਬੱਚਿਆਂ ਨੂੰ ਖਿਲਾਉਣ।
ਹਾਂਜੀ।
ਮੈਨੂੰ ਲੱਗਦਾ ਬਾਹਰ ਆਹ ਦੇਖੋ ਕਲਾਸਰੂਮ ਆ ਨਾ ਬਾਬੂ ਇਹ।
ਇਹ ਲੈਬ ਆ।
ਇਹ ਕੰਪਿਊਟਰ ਲੈਬ, ਕੰਪਿਊਟਰ ਲੈਬ।
ਲੈਬ। ਸਵਾਮੀ ਵਿਵੇਕਾਨੰਦ ਲਾਇਬ੍ਰੇਰੀ ਹੈ ਇਹ। ਇਹ ਹੋਰ ਸਾਇੰਸ ਵਾਲੀ ਲੈਬ ਆ।
ਸਕੂਲ ਤਾਂ ਬਹੁਤ ਵਧੀਆ ਯਾਰ, ਐਜੂਕੇਸ਼ਨ ਵੀ ਬਹੁਤ ਹੈ।
ਪਲੇ ਰੂਮ ਬੱਚਿਆਂ ਦਾ ਖੇਡਣ ਨੂੰ ਆ ਵੀ ਐਕਟੀਵਿਟੀ ਆ। MI room ਵੀ ਹੈ।
ਬਹੁਤ ਵਧੀਆ ਵਾ, ਮੈਂ ਦੱਸ ਤਾਂ ਰਿਹਾ। ਇਹ ਬਾਬੂ, ਇਹ ਆਪਣੇ ਵਿਚਾਰ ਦਿੱਤੇ ਹੋਊਗੇ ਬੱਚਿਆਂ ਨੂੰ।
ਉਹ ਕਹਿੰਦੇ ਅਸੀਂ ਨਾਲੇ ਬੱਚਿਆਂ ਨੂੰ ਸਿਰਫ ਮੇਨ ਚੀਜ਼ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਵੀ ਅਲੱਗ ਤੋਂ ਸਿਖਾਉਂਦੇ ਹਾਂ। ਪੰਜਾਬ ਤੋਂ ਰਹਿੰਦੇ ਆ ਤੇ ਅਸੀਂ ਪੰਜਾਬੀ ਵੀ ਸਿਖਾਉਂਦੇ ਅਲੱਗ ਤੋਂ।
ਅੱਛਾ ਜੀ।
ਉੱਥੇ ਲਿਖਿਆ ਹੋਇਆ ਨਾ ਉਹਦੇ ਫੋਨ 'ਚ ਮੈਂਸ਼ਨ ਕੀਤਾ ਹੋਇਆ ਨਾ ਅਲੱਗ ਤੋਂ।
ਠੀਕ ਹੈ, ਠੀਕ ਹੈ ਨਾ, ਇੱਕ ਪ੍ਰਾਊਡ ਜਿਹਾ ਫੀਲ ਹੁੰਦਾ ਨਾ ਬਾਬੂ ਦੇਖ ਕੇ ਵੀ ਯਾਰ ਅਸੀਂ ਆਪਣੇ ਬੱਚੇ ਲਈ ਵਧੀਆ ਸਕੂਲ ਚੂਜ਼ ਕੀਤਾ ਨਾ। ਦੇਖੋ, ਆਹ ਸਾਰੀਆਂ ਗੇਮਾਂ ਨੇ, basketball, karate, table tennis, cricket, chess, volleyball, hockey, skating. ਠੀਕ ਆ ਨਾ, ਬੱਚੇ ਦਾ ਜਿਹੜਾ ਦਿਲ ਕਰੇ ਬੱਚਾ ਉਹ ਚੀਜ਼, ਹਨਾ ਬਾਬੂ?
ਹਾਂਜੀ। ਯੂਨੀਵਰਸਿਟੀ ਦੇ ਬੱਚੇ ਵੀ ਤਾਂ ਬੈਠੇ ਆ ਫੋਟੋ ਕਰਾਉਣ।
ਇਹ ਸ਼ੇਰ, ਇਹ ਪ੍ਰੀ ਨਰਸਰੀ ਇਹ 'ਚ ਜਾਣਾ ਸ਼ੇਰੇ ਨੇ?
ਫਿਰ ਨਰਸਰੀ 'ਚ ਹੀ ਜਾਣਾ।
ਇਹ ਬਾਅਦ ਚੋਂ ਆਉਂਦੀ ਪ੍ਰੀ ਨਰਸਰੀ ਨੂੰ?
ਪਹਿਲਾਂ ਆਉਂਦੀ ਹੈ, ਬਾਅਦ ਚੋਂ ਆਉਂਦੀ।
ਸ਼ੇਰਾ ਨਰਸਰੀ ਚ ਆ? ਉਹ ਤੋਂ ਬਾਅਦ ਚੋਂ?
ਹਾਂਜੀ। LKG।
First.
ਫਿਰ UKG, ਫਿਰ ਫਸਟ।
ਤਿੰਨ ਕਲਾਸਾਂ ਥੱਲੇ। ਨਹੀਂ ਬਾਬੂ, UKG ਨਹੀਂ ਹੈਗੀ ਮੈਨੂੰ ਲੱਗਦਾ।
ਆਹ ਦੇਖੋ, KG ਆ ਗਈ, LKG, KG ਇੱਥੇ ਹੀ ਹੋਣੀ ਆ।
ਉਹ ਸੁੱਤਾ ਪਿਆ, ਉਹਦਾ ਨਾਂ ਨਹੀਂ ਹੋਣਾ। ਆ ਫਸਟ।
First class.
ਅੱਛਾ, ਠੀਕ ਹੈ ਜੀ, ਫਿਰ ਹੁਣ ਅੱਗੇ ਕਲਾਸਾਂ ਹੀ ਪਲੱਸ 2, ਪਲੱਸ 2 ਬੱਚੇ ਦਾ ਲਾਸਟ ਹੈ ਨਾ। ਮੈਂ ਮੈਨੂੰ ਕਹਿੰਦੀ ਤੁਸੀਂ, ਹਾਂ, ਉਹ ਕਹਿੰਦੇ ਅਖਬਾਰ ਦੇਖਿਆ ਕਰੋ, ਮੈਂ ਅਖਬਾਰ ਦੇਖਿਆ।
ਨਿਊਜ਼ ਆਈ। ਮੋਬਾਈਲ ਤੇ ਸਾਰੇ ਦੇਖਦੇ ਰਹਿੰਦੇ ਆ।
ਹੋਰ ਕਿਸ ਦਾ ਬਾਬੂ? ਇਹ ਜਿਹੜੀ
ਇਹ ਐਕਟੀਵਿਟੀ ਹੋਈ ਆ। ਮੰਡੇ ਨੂੰ ਆ ਹੁੰਦੀ ਆ world
health day, health food. ਨਹੀਂ ਬਾਬੂ, ਇਹ ਨਾ ਫੈਸਟੀਵਲ ਨੇ ਸਾਰੇ ਸਾਲ ਦੇ ਉਹਨਾਂ ਦਾ।
ਇਹਦਾ ਬਾਬੂ ਛੋਟੇ ਛੋਟੇ ਬੱਚੇ ਨੂੰ ਪੜ੍ਹਾਉਂਦੇ ਨੇ। ਇਹ ਹੈ ਕਿ ਬੱਚੇ ਦੀ ਲਾਈਫ ਬਾਬੂ ਬਣ ਜਾਂਦੀ ਹੈ ਨਾ, ਮੈਟਰ ਰੱਖਦਾ ਹੈ ਨਾ ਬਾਬੂ। ਸਾਡੇ ਟਾਈਮ ਦੇ ਵਿੱਚ ਦੜੀ ਵਾਲੇ ਸਕੂਲ ਸੀਗੇ। ਤੂੰ ਦੜੀ ਵਾਲੇ ਸਕੂਲ ਦੇ, ਅਸੀਂ ਦਲੀ ਵਾਲੇ ਸਕੂਲ ਦੇ।
ਆਂਗਣਵਾੜੀ।
ਆਹ ਤਾਂ ਮੈਂ ਜਾ ਕੇ ਵਿਜ਼ਿਟ ਕਰਕੇ ਆਇਆ, ਮੈਂ ਦੇਖ ਕੇ ਆਇਆ।
ਆ ਪਲੇ ਟਾਈਮ ਬੱਚਿਆਂ ਨੂੰ ਦਿੰਦੇ ਆ, ਖੇਡੇ ਬੱਚਾ।
ਡਰਮ ਵੀ ਵਜਾਊਗਾ ਬਾਬੂ ਇਹ?
ਇਹਦਾ ਇੰਟਰਸਟ ਹੋਊਗਾ ਤਾਂ ਮਿਊਜ਼ਿਕ ਚ ਪਾਉਂਗੀ।
ਵਧੀਆ ਹੈ ਯਾਰ।
ਗਾਉਂਦਾ ਤੈਂ ਸਈਆਂ ਰੇ ਰੂਠਾ ਨਹੀਂ ਹੈ। ਇਹ ਐਡੀਬਲ ਸੀ। ਖੇਤੀਬਾੜੀ
ਬੱਚੇ ਦਾ ਜਿਹਦਾ ਤੇ ਜਿਹ 'ਚ ਦਿਲ ਕਰਦਾ ਫਿਰ ਉਹਦੇ ਵਿੱਚ ਹੀ ਉਹ ਕਰਦਾ ਨਾ।
ਤੇ ਜਿਹਦਾ ਇੰਟਰਸਟ ਹੋਇਆ ਆਪਾਂ ਦੇਖ ਲਾਂਗੇ।
ਇਹ ਬਾਬੂ ਕੋਈ ਲਾਇਬ੍ਰੇਰੀ?
ਲਾਇਬ੍ਰੇਰੀ ਬੁੱਕਸ ਪੜ੍ਹਨ ਨੂੰ, ਫ੍ਰੀ ਟਾਈਮ ਵਿੱਚ ਵਾਲੇ ਬੁੱਕਸ।
ਉਹ ਕੀ ਆ? ਵਲੋਗ ਥੋੜਾ ਜਿਹਾ ਲੰਬਾ ਹੋ ਜਾਣਾ, ਪਰ ਤੁਹਾਨੂੰ ਅਸੀਂ ਰੀਅਲ 'ਚ ਹੀ ਦਿਖਾਉਂਦੇ ਆ ਤੇ ਤੁਹਾਨੂੰ ਵਧੀਆ ਲੱਗਦੀ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਹ ਤਾਂ ਮੈਨੂੰ ਉਹ ਆ ਬਾਬੂ ਦਾ ਦਿਖਾਇਆ ਨੀ।
ਰੁਦਰਾ ਇੰਟਰਨੈਸ਼ਨਲ ਟੀ ਬਲਾਕ ਮੋਹਾਲੀ ਚ ਹੈ।
ਇਹਨਾਂ ਦੀ ਬ੍ਰਾਂਚ ਹੋਣੀ ਫਿਰ।
ਸ਼ਾਇਦ ਉਹਨਾਂ ਦੇ ਰਿਲੇਟਡ ਹੀ ਕੁਛ ਹੋਊਗਾ ਤਾਂ ਉਹਨਾਂ ਨੇ ਸ਼ੋਅ ਕੀਤਾ ਹੋਇਆ ਉੱਥੇ ਆਪਣੇ ਮੈਗਜ਼ੀਨ 'ਚ।
English language skills. ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਤੇ। ਅੱਜ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਮੇਰਾ ਬੇਟਾ ਗ੍ਰੀਨਲੈਂਡ ਲੱਗਿਆ ਹਨਾ। ਤੇਰਾ ਸਰਦਾਰ ਤੇਰੇ ਨਾਲ ਆ, ਪ੍ਰਾਊਡ ਫੀਲ ਹੋਊਗਾ, ਨਾਲੇ ਮੇਰਾ ਸ਼ੇਰਾ ਵੀ ਪ੍ਰਾਊਡ ਫੀਲ ਕਰਾਊਗਾ, ਪੜ੍ਹ ਕੇ ਕਾਮਯਾਬ ਹੋਊਗਾ। ਹੁਣ ਇੱਕ ਸ਼ੇਰਾ ਵੀ ਆਪਣਾ ਏਦਾਂ ਹੀ ਆਇਆ ਕਰੂਗਾ, ਉਹ ਬੋਤਲ ਗਲ 'ਚ ਪਾ ਕੇ, ਪਾਪਾ ਜਲਦੀ, ਮੰਮਾ ਜਲਦੀ ਕਰੋ, ਮੇਰਾ ਸਕੂਲ ਦਾ ਟਾਈਮ ਹੋ ਗਿਆ ਨਾ। ਉਹ ਨਹੀਂ ਗਲਤੀਆਂ ਨਹੀਂ ਕਰੂੰਗੀ ਤੂੰ, ਸਵੇਰੇ ਉੱਠ ਕੇ ਰੋਟੀ ਬਣਾਓ, ਟਿਫਨ ਤਿਆਰ ਕਰੋ। ਇੱਕ ਗੱਲ ਮੈਂ ਦੱਸਦੀ ਆ, ਜਿਹੜੀ ਤੂੰ ਫਾਸਟ ਫੂਡ ਖਾਂਦੀ ਨਾ, ਆਹ ਖਾ ਲਓ, ਆਹ ਖਾ ਲਓ, ਇਹ ਸਕੂਲ ਲੱਗ ਗਿਆ ਜਦੋਂ ਫਿਰ ਸਾਰਾ ਫੂਡ ਬੰਦ ਹੋ ਜਾਣਾ ਫਾਸਟ ਫੂਡ।
ਮੰਮਾ ਨਹੀਂ, ਟੀਚਰ ਕਹਿੰਦੇ ਗੰਦੀ ਬਾਤ ਹੈ।
ਮੈਂ ਮੇਰੇ ਕੋ ਮਾਰੇਗੀ। ਬਸ ਇਹੀ ਕੁਛ ਸੀਗਾ ਜੀ। ਹੁਣ ਆਪਾਂ ਜੀ ਕਰਦੇ ਹਾਂ ਰੈਸਟ, ਤੁਹਾਨੂੰ ਮਿਲਾਂਗੇ ਮਾਰਨਿੰਗ। ਤੁਹਾਡੇ ਨਾਲ ਅੱਜ ਦਾ ਸਾਰਾ ਦਿਨ ਆਪਾਂ ਸ਼ੇਅਰ ਕੀਤਾ, ਆਪਣੇ ਸ਼ੇਰੇ ਨੂੰ ਸਕੂਲ ਲਾਇਆ, ਉਹਦੇ ਅਕੋਰਡਿੰਗ ਜਿਹੜੀ ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਇੱਕ ਬਾਪ ਹੋਣ ਦੇ ਨਾਤੇ, ਫਾਦਰ ਹੋਣ ਦੇ ਨਾਤੇ ਮੇਰਾ ਬਹੁਤ ਆਪਣਾ ਦਿਲ ਬਹੁਤ ਅੰਦਰੋਂ ਪ੍ਰਾਊਡ ਫੀਲ ਹੁੰਦਾ, ਖੁਸ਼ ਆ ਕਿ ਮੈਂ ਆਪਣੇ ਬੱਚੇ ਨੂੰ ਜਾਣੀ ਕਿ ਮੈਂ ਇਹ ਨਹੀਂ ਕਹਿ ਸਕਦਾ ਬਹੁਤ ਜ਼ਿਆਦਾ ਹਾਈ ਕਲਾਸ, ਤੇ ਆਪਣੇ ਬੱਚੇ ਨੂੰ ਮੈਂ ਆਪਣੀ ਔਕਾਤ ਤੋਂ ਬਾਹਰ ਉਹਨੂੰ ਸਟੱਡੀ ਕਰਨ ਲਾਇਆ ਵੀ ਕਦੀ ਉਹਦੇ ਦਿਲ ਦੇ ਵਿੱਚ ਇਹ ਨਾ ਆਵੇ ਕਿ ਮੇਰੇ ਬਾਪ ਨੇ ਮੇਰੇ ਲਈ ਕੋਈ ਵਧੀਆ ਸਕੂਲ ਨਹੀਂ ਚੂਜ਼ ਕੀਤਾ ਜਾਂ ਮੇਰੇ ਬਾਪ ਨੇ, ਮੇਰੇ ਫਾਦਰ ਨੇ ਉਸ ਟਾਈਮ ਵਧੀਆ ਸਕੂਲੇ ਨਹੀਂ ਲਾਇਆ। ਜਦੋਂ ਇਹ ਵੱਡਾ ਹੋਊਗਾ, ਇਹ ਸੋਚੇ ਨਾ, ਇਹਨੂੰ ਪ੍ਰਾਊਡ ਫੀਲ ਹੋਵੇ ਕਿ ਮੇਰੇ ਪਾਪਾ ਨੇ ਜਿੱਦਾਂ ਮਰਜ਼ੀ ਆ, ਮੈਨੂੰ ਵਧੀਆ ਸਟੱਡੀ ਕਰਾਈ।
ਨਹੀਂ, ਵੈਸੇ ਆਪਣੇ ਏਰੀਏ 'ਚ ਪਹਿਲੇ ਨੰਬਰ ਤੇ ਗ੍ਰੀਨਲੈਂਡ ਹੀ
ਬਾਊ, ਇੰਡੀਆ, ਆਪਣੇ ਪਹਿਲੇ, ਆਪਣੇ ਨਹੀਂ ਬਾਊ, ਪੂਰੇ ਲੁਧਿਆਣੇ 'ਚ ਪਹਿਲੇ ਨੰਬਰ ਤੇ ਲਿਖਿਆ ਹੋਇਆ ਉਹਨਾਂ ਨੇ।
ਇਹ ਬਹੁਤ ਟਾਈਮ ਦਾ ਸਕੂਲ ਆ।
ਚਲੋ ਜੀ, ਆਪਾਂ ਹੁਣ ਕਰਦੇ ਆਂ ਰੈਸਟ ਤੇ ਤੁਹਾਨੂੰ ਮਿਲਾਂਗੇ ਮਾਰਨਿੰਗ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵਲੌਗ ਤੇ ਸਾਡੀ ਵੀਡੀਓ ਕਿੱਦਾਂ ਦੀ ਲੱਗੀ। Thank you. ਸਵੇਰੇ ਮਿਲਦੇ ਆਂ ਜੀ, ਬਾਏ। मिलते हैं ਬ੍ਰੇਕ ਕੇ ਬਾਅਦ। ਜੀ ਗੁੱਡ ਮਾਰਨਿੰਗ ਜੀ। ਸਵੇਰੇ ਸਵੇਰੇ ਉੱਠਿਆ, ਚਾਹ ਪੀਣ ਲੱਗਾ ਤੇ ਮਹਾਭਾਰਤ ਹੋਈ ਹੋਈ। ਸ਼ੇਰੇ ਦੀ ਮੰਮੀ ਨੇ ਸ਼ੇਰੇ ਦਾ ਮੂੰਹ ਧੋਤਾ, ਸ਼ੇਰੇ ਦੀ ਮੰਮੀ ਢਾਹ ਲਈ ਬੱਕਰਿਆਂ ਨੂੰ। ਕਹਿੰਦਾ ਮੇਰਾ ਮੂੰਹ ਕਾਹਤੇ ਧੋਤਾ? ਸਾਨੇ ਸਾਈਡ ਤੇ ਹੋ ਜਾ, ਤੇਰੇ ਸਿਰ ਤੇ ਮਾਰ ਦੇਣਾ। ਸ਼ੇਰੇ ਨੇ ਆਪਣੀ ਮੰਮੀ ਦੇ ਵਾਲ ਪੱਟ ਤੇ ਕਹਿੰਦਾ ਮੇਰੇ ਮੂੰਹ ਕਿਉਂ ਧੋਤੇ? ਆਹ ਦੇਖੋ, ਸਵੇਰੇ ਸਵੇਰੇ ਭੁੱਸ ਰਿਹਾ। ਕੀ ਹੋਇਆ ਪਾਪਾ? ਚਲੋ ਆਓ ਚਲੀਏ, ਚੱਲ ਚੱਲ ਚੱਲ, ਮੇਰੇ ਨਾਲ ਚੱਲ ਫੇਰ, ਰੋ ਨਾ, ਰੋ ਨਾ, ਚੱਲ ਆ ਜਾ। ਬਾਊ, ਮੂੰਹ ਕਾਹਤੇ ਧੋਤਾ ਤੁਸੀਂ ਵੀ ਤਾਂ ਯਾਰ? ਜਦ ਤੁਹਾਨੂੰ ਪਤਾ ਉਹਨੇ ਮੇਰੇ ਨਾਲ ਜਾਣਾ, ਮੈਂ ਤਿਆਰ ਹੋਇਆ, ਉਹਨੇ ਫੇਰ ਗੁੱਸਾ ਕਰਨਾ ਹੀ ਆ। ਟੋਰ ਖਰਾਬ ਕਰਤੀ ਸਾਰੀ ਮੂੰਹ ਧੋ ਕੇ ਮੁੰਡੇ ਦੀ। ਉਹ ਦੇਖ ਲੈ ਹੁਣ। ਚੱਲ ਚੁੱਪ ਚੁੱਪ ਚੁੱਪ, ਜਾਣਾ ਮੇਰੇ ਨਾਲ, ਮੇਰੇ ਨਾਲ ਜਾਣਾ, ਜਾਣਾ ਮੇਰੇ ਨਾਲ? ਚਲੋ ਵੇ।
ਮੇਰੇ ਮਾਰ ਦੋ ਨਾ ਤਾਂ ਖੁਸ਼।
ਆ ਲੈ, ਲੈ, ਆ ਲੈ ਮੈਂ ਮਾਰ, ਆ ਲੈ, ਚੁੱਪ ਚੁੱਪ, ਮਾਰਾਂ, ਮਾਰਾਂ, ਮਾਰਾਂ? ਕਿਉਂ ਮੂੰਹ ਧੋਤਾ? ਕਿਉਂ ਮੂੰਹ ਧੋਤਾ? ਕਿਉਂ ਮੂੰਹ ਧੋਤਾ ਮੇਰੇ ਮੁੰਡੇ ਦਾ? ਠੀਕ ਹੈ ਪਾਪਾ, ਖੁਸ਼? ਚਲੋ ਫਿਰ ਚੱਲੀਏ। ਦੇਖਿਆ, ਉਹਨੂੰ ਰਵਾ ਕੇ ਆਪ ਖੁਸ਼ ਹੋ ਗਿਆ। ਦੇਖਿਆ, ਮੰਮਾ ਰੋਣ ਲੱਗ ਗਏ ਪਾਪਾ ਹੁਣ। ਹੁਣ ਫਿਰ ਕਹਿੰਦਾ ਰੋਈ ਜਾਵੇ, ਮੈਂ ਕੀ ਕਰਾਂ, ਚੱਪਲਾਂ ਪਾ ਕੇ ਭੱਜਣ ਲੱਗਾ ਤਾਂ ਨਹੀਂ। ਕਹਿੰਦਾ ਮੈਂ ਕੀ ਕਰਾਂ? ਓਏ ਓਏ ਓਏ, ਗੁੱਸਾ, ਚੱਪਲਾਂ ਪੇਟੀ ਥੱਲੇ। ਮੈਂ ਤਾਂ ਤੇਰੇ ਕੁਝ ਕਿਹਾ ਹੀ ਨਹੀਂ। ਮੇਰੇ ਨਾਲ ਜਿੱਦ ਕਰਦਾ ਜਾਣ ਨੂੰ। ਦੇਖ ਲੈ, ਚਾਹ ਵੀ ਨਹੀਂ ਪੀਣ ਦਿੱਤੀ। ਚੱਲ ਚੱਲੀਏ। ਚਲ ਆ ਜਾਓ, ਜਾਣਾ ਨਾ? ਚਲੋ। ਤੇਰੀ ਨਾਨੀ ਘਰੇ ਆ ਗਏ ਅਸੀਂ ਤੇ ਸ਼ੇਰੇ ਨੇ ਘਰੇ ਬਹੁਤ ਕਲੇਸ਼ ਕੀਤਾ, ਚਾਹ ਵੀ ਨਹੀਂ ਮੈਨੂੰ ਪੀਣ ਦਿੱਤੀ। ਫਿਰ ਮੈਂ ਇੱਥੇ ਆ ਕੇ ਚਾਹ ਪੀਣ ਲੱਗਾ। ਦੇਖੋ, ਇੱਕ ਕੱਪ ਚਾਏ, ਆਏ ਹਾਏ, ਆਏ ਹਾਏ। ਤੇ ਹੁਣ ਸ਼ੇਰੇ ਨੇ ਕਲੇਸ਼ ਕਾਹਦਾ ਪਾਇਆ? ਬੰਬਾਂ ਦਾ। ਕੀ ਕਹਿੰਦਾ? ਕਹਿੰਦਾ ਮੈਨੂੰ ਪਟਾਕੇ ਲੈ ਕੇ ਦੇ, ਦੇਖ ਲਓ।
ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ ਸਾਨੂੰ ਦੁਖੀ ਕਰਨ ਤੋਂ ਇਲਾਵਾ। ਹੁਣ ਮੈਂ ਹਲੇ ਦੀ ਕੱਲ ਐਡਮਿਸ਼ਨ ਕਰਾ ਕੇ ਆਇਆ, ਕਹਿੰਦਾ ਇੱਥੇ ਬੰਬ ਫੋੜਨੇ ਆ। ਬਹੁਤ ਤੰਗ ਕਰਦਾ। ਹੁਣ ਇਹ ਸਮਝਦਾਰ ਹੋ ਗਿਆ। ਹੁਣ ਜਦ ਆਇਆ ਨਾ ਬੰਬਾਂ ਮਗਰ ਹੀ ਪਿਆ, ਪਟਾਕੇ ਲੈ ਕੇ ਦੋ, ਪਟਾਕੇ। ਓਏ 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 ਓਏ, ਐਕਸੀਡੈਂਟ ਕਰਤਾ ਬਾਬਾ, ਐਕਸੀਡੈਂਟ ਕਰਤਾ। ਚਲੋ ਜੀ, ਅੱਜ ਦਾ ਵਲੋਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।